ਕਿੱਥੇ ਨੇ?
ਮਨੋਜ ਜੀ ਅੰਦਰ ਨੇ ਜੀ।
ਮਨੋਜ ਜੀ ਦੀ ਬ੍ਰੇਕ ਤਾਂ ਠੀਕ ਕਰਾ ਲਓ।
ਬ੍ਰੇਕ ਨਹੀਂ ਹੈਗੀ, ਤਾਂ ਲੱਗ ਗਈ।
ਮੈਂ ਤਾਂ ਬੜੀ ਮੁਸ਼ਕਿਲ ਨਾਲ ਰੁਕ ਰੁਕ ਕੇ ਆਇਆ ਜੀ।
ਰੋਕ ਦਿੰਦੇ ਕਿਸੇ 'ਚ।
ਇਹ ਕਿਤੇ ਏਜੰਸੀਆਂ ਨੇ ਵੀ ਐਡ ਤਾਂ ਨਹੀਂ।
ਪ੍ਰੀਤ ਸਿੰਘ, ਇਹਦੇ ਖਿਲਾਫ ਸ਼ਿਕਾਇਤ ਆਈ ਸੀ। ਮੈਂ ਆਲਰੇਡੀ ਸੀਐਮ ਸਾਹਿਬ ਨੂੰ, ਆਲਰੇਡੀ ਐਮਡੀ ਸਾਹਿਬ ਨੂੰ ਸਾਰਾ ਭੇਜਤਾ ਜੀ, ਡੀਐਮ ਸਾਹਿਬ ਨੂੰ ਵੀ ਭੇਜਤਾ ਜੀ। ਤੇ ਕੱਲ ਸਾਡਾ ਸੈਸ਼ਨ ਵੀ ਹੈ ਵਿਧਾਨ ਸਭਾ ਦਾ, ਸੀਐਮ ਸਾਹਿਬ ਮਿਲਣਗੇ, ਮੈਂ ਉਹਨਾਂ ਨਾਲ ਪਰਸਨਲ ਤੌਰ ਤੇ ਵੀ ਗੱਲ ਕਰੂੰਗਾ। ਤੇ ਹੁਣ ਪਤਾ ਲੱਗਿਆ ਜੀ ਉਹ 10 ਦਿਨ ਦੀ ਛੁੱਟੀ ਲੈ ਗਿਆ। ਉਹ ਪ੍ਰੋਬਲਮ ਕੀ ਆਈ ਹੈ ਕਿ ਪਿਛਲੇ ਜਿੰਨੇ ਵੀ ਸੀਜ਼ਨ ਆਏ ਨੇ, ਚਾਹੇ ਉਹ ਝੋਨੇ ਦਾ ਚਾਹੇ ਕਣਕ ਦਾ, ਹਰੇਕ ਸੀਜ਼ਨ ਦੇ ਵਿੱਚ ਲਿਫਟਿੰਗ ਦੇ ਵਿੱਚ ਪ੍ਰੋਬਲਮ, ਫਿਰ ਜਿਹੜਾ ਬਾਰਦਾਨਾ ਉਹਦੇ ਵਿੱਚ ਪ੍ਰੋਬਲਮ, ਫਿਰ ਆੜ੍ਹਤੀ ਭਰਾਵਾਂ ਨੂੰ ਤੰਗ ਪਰੇਸ਼ਾਨ ਕਰਨਾ, ਫਿਰ ਉਹਨਾਂ ਨੂੰ ਲੀਗਲੀ ਨੋਟਿਸ ਕੱਢ ਦੇਣਾ ਕਿ ਤੁਹਾਡਾ ਇਹ ਮਾਲ ਠੀਕ ਨਹੀਂ, ਤੁਸੀਂ ਪੁਰਾਣਾ ਮਿਕਸ ਕਰ ਲਿਆ। ਇਹ ਸਮੱਸਿਆ ਕ੍ਰੀਏਟ ਕਰਦਾ ਸੀ। ਫਿਰ ਇਹ ਕਹਿਣਾ ਜੀ ਇਹ ਸ਼ੈੱਡ ਦੇ ਬਾਹਰ ਪਈ ਹੈ ਜੀ, ਕੱਲ ਨੂੰ ਜੇ ਕੋਈ 19 21 ਹੋ ਗਈ ਸਾਡੀ ਕੋਈ ਗਰੰਟੀ ਨਹੀਂ। ਫਿਰ ਲਿਖਤੀ ਰੂਪ ਚ ਸਾਨੂੰ ਇਸ ਗੱਲ ਦਾ, ਯਾਨੀ ਆਪਣਾ ਪੱਕਾ ਕੰਮ ਕਰਕੇ ਚੱਲਦਾ ਸੀ। ਤੇ ਜਦੋਂ ਉਹ ਆੜ੍ਹਤੀ ਭਰਾਵਾਂ ਨੂੰ ਇੰਨਾ ਪ੍ਰੈਸ਼ਰਾਈਜ਼ ਕਰ ਜਾਂਦਾ ਸੀਗਾ ਔਰ ਆੜ੍ਹਤੀ ਭਾਈਚਾਰਿਆਂ ਦਾ ਉਸ ਤੋਂ ਬਾਅਦ ਕੋਈ ਮਾਲ ਉਹਨਾਂ ਨੇ ਖਰੀਦਿਆ ਵੀ ਨਹੀਂ। ਮੁੜ ਕੇ ਫਿਰ ਉਹਨੇ ਕਹਿਣਾ ਜੀ ਤੁਸੀਂ ਮੇਰੇ ਨਾਲ ਸੈਟਲਮੈਂਟ ਕਰ ਲਓ ਤੇ 1.5 ਲੱਖ ਰੁਪਈਆ ਮੈਨੂੰ ਦੇ ਦਿਓ, ਮੈਂ ਤੁਹਾਡਾ ਸਾਰਾ ਮਾਲ ਕਲੀਅਰ ਕਰ ਦਿੰਦਾ। ਉਹ 1.5 ਲੱਖ ਬੰਦਾ ਹੱਥ ਜੋੜ ਕੇ ਮਿੰਨਤ ਕਰਕੇ ਲੱਖ ਤੇ ਲੈ ਆਉਂਦਾ ਸੀ ਜੀ। ਲੱਖ ਰੁਪਈਆ ਲੈ ਕੇ ਫਿਰ ਉਹੀ ਪੁਰਾਣਾ ਨਵਾਂ ਮਾਲ ਸਾਰਾ ਉਹ ਜੈਨੂਇਨ ਹੋ ਗਿਆ ਜੀ, ਫਿਰ ਚੁਕਾ ਦਿੰਦਾ ਸੀ। ਇਹ ਇੱਕ ਨਹੀਂ ਜੀ, ਔਰ ਇਹ ਕਈਆਂ ਤੋਂ ਪ੍ਰੋਬਲਮ ਹੋਈ ਹੈ। ਔਰ ਮੈਨੂੰ ਇੱਕ ਗੱਲ ਹੋਰ ਪਤਾ ਲੱਗੀ ਹੈ, ਕੱਲ ਇੱਕ ਮੈਨੂੰ ਹੋਰ ਆੜ੍ਹਤੀ ਵੀਰ ਮੈਨੂੰ ਮਿਲਿਆ, ਉਹ ਕਹਿੰਦਾ ਇੱਕ ਵਾਰੀ ਮੈਨੂੰ ਉਹਨੇ ਥੱਪੜ ਵੀ ਮਾਰਿਆ ਜੀ।
ਅੱਛਾ।
ਹਾਂਜੀ, ਹਾਂਜੀ, ਇਹ ਬਿਲਕੁਲ ਬਦਤਮੀਜ਼ੀ ਬਰਦਾਸ਼ਤ ਨਹੀਂ ਜੀ। ਭ੍ਰਿਸ਼ਟਾਚਾਰ ਕਰਨ ਵਾਲਾ ਅਫਸਰ ਕੋਈ ਵੀ ਹੋਵੇ ਜੀ, ਉਹ
ਇਹ ਤਾਂ ਗੱਲ ਦਿਲਪ੍ਰੀਤ ਦੀ ਸੀ, ਤੁਸੀਂ ਹੋਰ ਇੰਸਪੈਕਟਰ ਚੈੱਕ ਕਰ ਲਏ ਖਰੀਦ ਏਜੰਸੀਆਂ ਦੇ, ਉਹ ਠੀਕ ਨੇ? ਉਹ ਤਾਂ ਨਹੀਂ ਐਵੇਂ ਸੈਟਿੰਗਾਂ ਕਰਦੇ?
ਨਹੀਂ, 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 ਹੋਰ ਇਹ ਮਾਰਕਫੈੱਡ ਸਰਕਾਰੀ ਹੈ ਜੀ। ਅੱਛਾ। ਮਾਰਕਫੈੱਡ ਸਰਕਾਰੀ ਹੈ, ਬਾਕੀ ਜਿਹੜੇ ਨੇ ਪ੍ਰਾਈਵੇਟ ਏਜੰਸੀਆਂ ਨੇ ਸਾਰੀਆਂ, ਉਹ ਫਰਕ ਹੈ। ਪ੍ਰਾਈਵੇਟ ਏਜੰਸੀ ਦਾ ਆਲਰੇਡੀ ਪਹਿਲਾਂ ਹੀ ਕੰਮ ਜਿਹੜਾ ਜੀ ਪੂਰਾ ਟਾਈਟ ਹੁੰਦਾ।
ਮਤਲਬ ਕਿ ਪ੍ਰਾਈਵੇਟ ਵਾਲਾ ਸੈਟਿੰਗ ਨਹੀਂ ਕਰਦਾ?
ਨਹੀਂ, ਪ੍ਰਾਈਵੇਟ ਵਾਲੇ ਨੇ, ਪ੍ਰਾਈਵੇਟ ਤਾਂ ਪ੍ਰਾਈਵੇਟ ਹੈ ਜੀ, ਉੱਪਰੋਂ ਮਾਲਕ ਬੈਠੇ।
ਇਹ ਸਰ ਬਾਸਮਤੀ ਦੀ ਹੁਣ ਤੱਕ।
ਮਾਰਕਫੈੱਡ ਵਾਲਾ ਆਇਆ ਜੀ?
ਆਏ ਨੇ।
ਆਏ ਨੇ। ਐ ਨਹੀਂ ਖੜਾ ਛੁੱਟਣਾ ਕੋਈ ਬੇਟਾ। ਠੀਕ ਹੈ, ਆਪਾਂ ਫਿਰ ਚੱਲੀਏ ਹੁਣ? ਹਾਂਜੀ। ਉਹਨਾਂ ਦਾ ਕਿਰਦਾਰ ਰਿਹਾ, ਬਹੁਤ ਹੀ ਸ਼ਾਨਦਾਰ ਕੰਮ ਕਰ ਰਿਹਾ, ਲੋਕ ਉਹਨਾਂ ਨੂੰ ਯਾਦ ਕਰਦੇ ਆ। ਆਹ ਦੇਖੋ ਹੁਣ ਯਾਦ ਉਹਨਾਂ ਦੀ, ਮੈਂ ਤਾਂ ਲੰਘਿਆ ਜਾ ਰਿਹਾ ਦੇਖਿਆ, ਹੈ ਨਾ ਜੀ, ਤੇ ਚੰਗਾ ਕੰਮ ਤਾਂ ਹਮੇਸ਼ਾ ਹੀ ਬੋਲਦਾ।
ਥੋੜਾ ਜਿਹਾ ਹੋਰ ਇੱਧਰ ਨੂੰ ਘੁੰਮੋ।
ਮੋਇਸਚਰ ਹੈਗਾ 17 11। ਤਾਂ ਚੌਲ ਨਹੀਂ
ਦੀ ਦਾਣਾ ਮੰਡੀ ਜਿਹੜੀ ਕਿ ਏਸ਼ੀਆ ਦੀ ਸਭ ਤੋਂ ਵੱਡੀ ਦੂਜੇ ਨੰਬਰ ਦੀ ਮੰਡੀ ਆ, ਅੱਜ ਇਹਦੇ ਵਿੱਚ ਮੈਂ ਆਇਆ, ਜਿਹਦੇ ਵਿੱਚ PR 126 ਜਿਹੜਾ ਝੋਨਾ ਉਹਦੀ ਸਰਕਾਰੀ ਖਰੀਦ ਸ਼ੁਰੂ ਹੋਈ ਆ। 2399 ਰੁਪਏ ਜਿਹੜਾ ਸਰਕਾਰੀ ਰੇਟ ਹੈ ਜੀ, ਔਰ ਬਹੁਤ ਹੀ ਸ਼ਾਨਦਾਰ ਝੋਨਾ ਜਿਹੜਾ ਮੰਡੀ ਦੇ ਵਿੱਚ ਆ ਰਿਹਾ। ਮੋਇਸਚਰ ਬੇਸ਼ੱਕ 17, ਪਰ 11 12 ਦੇ ਆਸ-ਪਾਸ ਮੋਇਸਚਰ ਜਿਹੜਾ ਆ ਰਿਹਾ ਜੀ, ਤੇ ਕਿਸਾਨ ਭਰਾ ਵੀ ਖੁਸ਼ ਨੇ। ਮੰਡੀ ਦੇ ਵਿੱਚ ਅਸੀਂ ਅਗਰ ਗੱਲ ਕਰੀਏ ਮਾਰਕੀਟ ਕਮੇਟੀ ਨਾਭਾ ਦੇ ਅਧੀਨ ਮੁੱਖ ਯਾਰਡ ਜਿਹੜੇ ਆ, ਭਾਦਸੋਂ ਵਿੱਚ ਪਾ ਕੇ 14 ਖਰੀਦ ਕੇਂਦਰ ਨੇ ਜੀ, ਜਿਹਦੇ ਵਿੱਚ ਸਫਾਈ, ਪਾਣੀ, ਛਾਂ ਤੇ ਬਿਜਲੀ ਦੇ ਪ੍ਰਬੰਧ ਮੁਕੰਮਲ ਬਿਲਕੁਲ ਹੋ ਚੁੱਕੇ ਨੇ। ਇਸ ਤੋਂ ਇਲਾਵਾ ਇੱਕ ਲਾਈਵ ਸਟਾਕ ਮਾਰਕੀਟ ਅਤੇ ਫੋਕਲ ਪੁਆਇੰਟ ਯਾਰਡ ਦਾ ਵੀ ਕੋਸ਼ਿਸ਼ ਕੀਤੀ ਹੈ, ਯਾਨੀ ਕਿ ਜਿਹੜੀ ਡੰਗਰਾਂ ਦੀ ਮੰਡੀ ਉਹ ਵੀ ਤੇ ਫੋਕਲ ਪੁਆਇੰਟ ਜਿੱਥੇ ਅਗਰ ਓਵਰਲੋਡ ਹੁੰਦਾ ਤਾਂ ਉੱਥੇ ਵੀ ਜਿਹੜੀ ਹੈ ਜੀ ਪ੍ਰਬੰਧ ਕੀਤਾ ਹੋਇਆ। ਤੇ ਮੁੱਖ ਯਾਰਡ ਨਾਭਾ ਵਿੱਚ 14/9/2025 ਤੋਂ ਬਾਸਮਤੀ ਦੀ ਖਰੀਦ ਸ਼ੁਰੂ ਹੋ ਗਈ ਸੀ, ਜੋ ਕਿ ਬਹੁਤ ਵਧੀਆ ਢੰਗ ਦੇ ਨਾਲ ਚੱਲ ਰਹੀ ਹੈ ਤੇ ਹੁਣ ਤੱਕ 1,50,000 ਕੁਇੰਟਲ ਦੀ ਖਰੀਦ ਹੋ ਚੁੱਕੀ ਹੈ ਜੀ ਬਾਸਮਤੀ ਦੀ। ਤੇ ਮੁੱਖ ਯਾਰਡ ਨਾਭਾ ਵਿੱਚ ਪਰਮਲ ਜੀਰੀ ਦੀ ਖਰੀਦ ਜਿਹੜੀ ਅੱਜ ਯਾਨੀ ਕਿ 25/9/2026 ਨੂੰ ਖਰੀਦ ਸ਼ੁਰੂ ਹੋ ਚੁੱਕੀ ਹੈ। ਸਰਕਾਰ ਵੱਲੋਂ ਇਹ ਝੋਨਾ ਖਰੀਦਣਾ ਸ਼ੁਰੂ ਕਰ ਦਿੱਤਾ ਗਿਆ। ਤੇ ਇੱਥੇ ਵੱਖ-ਵੱਖ ਖਰੀਦ ਏਜੰਸੀਆਂ ਜਿਵੇਂ ਪਨਗ੍ਰੇਨ, ਮਾਰਕਫੈਡ, ਪਨਸਪ, ਵੇਅਰ ਹਾਊਸ ਵੱਲੋਂ ਖਰੀਦ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਵੀ ਮੇਰੇ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਨੇ ਜੀ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਜਿਹੜੀ ਹੈ ਪੇਸ਼ ਨਾ ਆਵੇ ਔਰ ਲਿਫਟਿੰਗ ਜਿਹੜੀ ਹੈ ਸਮੇਂ ਸਿਰ ਹੋਵੇ ਔਰ ਕਿਤੇ ਵੀ ਲੇਬਰ ਦੀ ਜਾਂ ਕਿਸੇ ਵੀ ਕਿਸਾਨ ਭਰਾ ਨੂੰ, ਕਿਸੇ ਆੜ੍ਹਤੀਏ ਭਰਾ ਨੂੰ ਕਿਤੇ ਵੀ ਕੋਈ ਸਮੱਸਿਆ ਜਿਹੜੀ ਉਹ ਨਾ ਆਵੇ। ਔਰ ਮੈਂ ਸਰਕਾਰ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਕਿਸਾਨ ਭਰਾਵਾਂ ਨੂੰ ਕਿਸੇ ਵੀ ਕਿਸਮ ਦੀ ਮੁਸ਼ਕਲ ਜਿਹੜੀ ਹੈ ਮੰਡੀ ਦੇ ਵਿੱਚ ਨਹੀਂ ਆਉਣ ਦਿੱਤੀ ਜਾਊਗੀ।
ਇਸ ਬਾਰੇ
ਜੀ ਕਿ ਬਾਰਦਾਨਾ ਆਲਰੇਡੀ ਮੈਂ ਜੀ ਬਿਲਕੁਲ, ਬਿਲਕੁਲ, ਬਿਲਕੁਲ। ਮਾਰਕਫੈਡ ਵੱਲੋਂ ਕੁਝ ਪ੍ਰੋਬਲਮ ਸੀਗੀ, ਇੱਕ ਮੈਨੇਜਰ ਵੀ ਹੈ ਜੀ, ਉਹਨਾਂ ਵੱਲੋਂ ਕੁਝ ਸ਼ਿਕਾਇਤਾਂ ਉਹਨਾਂ ਦੇ ਖਿਲਾਫ ਮੇਰੇ ਕੋਲ ਆਈਆਂ ਸੀਗੀਆਂ, ਮੈਂ ਲਿਖਤੀ ਰੂਪ ਚ ਭੇਜ ਦਿੱਤਾ ਜੀ ਕਿ ਉਹ ਬਾਰਦਾਨਾ ਚੱਕਣ ਵਾਸਤੇ ਕਦੇ ਕਿਸੇ ਪਿੰਡ ਜਾਓ, ਕਦੇ ਕਿਸੇ ਪਿੰਡ ਜਾਓ, ਪਹਾੜਪੁਰ ਜਾਓ। ਦਿਲਪ੍ਰੀਤ ਹੈ ਜੀ, ਤੇ ਉਹ ਆਲਰੇਡੀ ਉਹਨਾਂ ਨੂੰ ਹਦਾਇਤ ਕਰ ਦਿੱਤੀ ਗਈ ਹੈ। ਅੱਜ ਵੀ ਮਾਰਕਫੈਡ ਦੇ ਕੁਝ ਆਏ ਹੋਏ ਨੇ ਮੁਲਾਜ਼ਮ ਸਾਹਿਬਾਨ, ਤੇ ਸਭ ਨੂੰ ਬੇਨਤੀ ਹੈ ਕਿ ਅਗਰ ਕਿਸਾਨ ਨੂੰ ਸਮੱਸਿਆ ਆ ਰਹੀ ਹੈ ਜਿਹੜਾ ਝੋਨਾ ਲੈ ਕੇ ਆ ਰਿਹਾ, ਤਾਂ ਫਿਰ ਆੜ੍ਹਤੀ ਨੂੰ ਵੀ ਸਮੱਸਿਆ ਆਊਗੀ ਜੀ, ਤਾਂ ਅੱਗੇ ਤੋਂ ਅੱਗੇ ਉਹਦੇ ਨਾਲ ਸਮੱਸਿਆ ਪੈਦਾ ਹੋ ਜਾਂਦੀ ਹੈ। ਤੇ ਲਿਫਟਿੰਗ ਔਰ ਜਿਹੜੀ ਹੈਗੀ ਹੈ ਜੀ ਬਾਰਦਾਨਾ, ਇਹ ਮੁੱਖ ਦੋ ਕੰਮ ਨੇ। ਇਹ ਤੋਂ ਬਾਅਦ ਟਰਾਂਸਪੋਰਟ ਆ ਗਈ ਜੀ। ਟਰਾਂਸਪੋਰਟ ਜਿਵੇਂ ਮੇਰਾ ਛੋਟਾ ਵੀਰ ਮਨਪ੍ਰੀਤ ਸਿੰਘ ਧਾਰੋਂਕੇ ਨਾਭਾ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਔਰ ਸੁਖਜਿੰਦਰ ਸਿੰਘ ਟੌਹੜਾ ਜਿਹੜਾ ਨੇ, ਉਹ ਟਰੱਕ ਯੂਨੀਅਨ ਭਾਦਸੋਂ ਦੇ ਪ੍ਰਧਾਨ ਨੇ, ਉਹਨਾਂ ਨੂੰ ਵੀ ਹਦਾਇਤਾਂ ਕਰ ਦਿੱਤੀਆਂ ਗਈਆਂ ਕਿ ਆਪਣੀ ਟਰਾਂਸਪੋਰਟ ਦਾ ਪੂਰਾ ਪ੍ਰਬੰਧ ਹੋਵੇ ਔਰ ਕਿਸੇ ਕਿਸਮ ਦੀ ਵੀ ਲਿਫਟਿੰਗ ਦੇ ਵਿੱਚ ਪ੍ਰੋਬਲਮ ਜਿਹੜੀ ਹੈ ਉਹ ਨਾ ਹੋਵੇ।
ਇਸ ਵਾਰੀ ਝਾੜ ਵੀ ਘੱਟ ਆ ਕਿਸਾਨਾਂ ਦਾ ਕਾਫੀ, ਝੋਨੇ ਦਾ ਖਰਾਬ ਫਸਲ।
ਦੇਖੋ, ਜਿਵੇਂ ਹੜ੍ਹਾਂ ਦੀ ਸਥਿਤੀ ਬਣੀ ਇਸ ਸਾਲ, 88 ਤੋਂ ਬਾਅਦ ਮਾਝਾ ਏਰੀਆ ਬਹੁਤ ਵੱਡਾ ਅਫੈਕਟਡ ਹੋਇਆ। ਮੁੱਖ ਮੰਤਰੀ ਸਾਹਿਬ ਜਿਹੜੇ ਆ ਜੀ, ਉਹ ਲਗਾਤਾਰ ਇਹਦੇ ਪ੍ਰਤੀ ਸੁਚੇਤ ਨੇ। ਉਹਨਾਂ ਨੇ ਕਿਹਾ ਵੀ ਹੈ ਕਿ ਗਿਰਦਾਵਰੀਆਂ ਜਿਹੜੀਆਂ ਉਹ ਪ੍ਰੋਪਰ ਤਰੀਕੇ ਨਾਲ ਹੋ ਜਾਣ ਤਾਂ ਕਿ ਹਰੇਕ ਕਿਸਾਨ ਨੂੰ ਮੁਆਵਜ਼ਾ ਮਿਲੇ। ਔਰ ਇਸ ਵਾਰ ਦੋ ਕਿਸਮ ਦੀਆਂ ਬਿਮਾਰੀਆਂ ਜਿਹੜੀਆਂ ਨੇ, ਇੱਕ ਤਾਂ ਗਠੀਆ ਜਿਹਨੂੰ ਆਪਾਂ ਹਲਦੀ ਰੋਗ ਕਹਿ ਦਿੰਦੇ ਹਾਂ, ਇੱਕ ਚਾਈਨਾ ਜਿਹੜਾ ਜੀ ਚਾਈਨਾ ਵਾਇਰਸ, ਉਹ ਦੋ ਕਿਸਮ ਦੀਆਂ ਬਿਮਾਰੀਆਂ ਵੀ ਆਈਆਂ ਨੇ, ਜਿਹਦੇ ਕਰਕੇ ਝਾੜ ਤੇ ਕਾਫੀ ਫਰਕ ਹੈ। ਮੈਂ ਅਲੱਗ-ਅਲੱਗ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹ ਕਹਿੰਦੇ ਝਾੜ ਦਾ ਫਰਕ ਹੈ, ਅੱਗੇ ਨਾਲੋਂ ਘੱਟ ਝਾੜ ਹੈ ਤੇ ਉਹ ਮੌਸਮ ਦੀ ਵਜ੍ਹਾ ਕਰਕੇ ਵੀ ਲਾ ਲਓ ਜਾਂ ਕੋਈ ਬਿਮਾਰੀ ਪੈਣ ਕਰਕੇ ਵੀ ਲਾ ਲਓ। ਪਰ ਕਿਸਾਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਵੱਲੋਂ ਸਖਤ ਹਦਾਇਤਾਂ ਨੇ ਸਾਰੇ ਅਫਸਰ ਸਾਹਿਬਾਨ ਨੂੰ ਕਿ ਪਿੰਡ-ਪਿੰਡ ਜਾ ਕੇ ਗਿਰਦੌਰੀਆਂ ਜਿਹੜੀਆਂ ਨੇ ਪ੍ਰੋਪਰ ਤਰੀਕੇ ਨਾਲ ਕੀਤੀਆਂ ਜਾਣ, ਪ੍ਰੋਪਰ ਉਹਦਾ ਮੁਆਵਜ਼ੇ ਦਾ ਐਸਟੀਮੇਟ ਲਾਇਆ ਜਾ ਸਕੇ ਤਾਂ ਕਿ ਕਿਸਾਨਾਂ ਨੂੰ ਜਿਹੜਾ ਜੀ ਉਹ ਬਣਦੇ ਸਮੇਂ ਮੁਤਾਬਕ ਉਹਨਾਂ ਨੇ ਅਗਲੀ ਫਸਲ ਵੀ ਬੀਜਣੀ ਹੈ ਤੇ ਉਹਦੇ ਵਿੱਚ ਉਹਨਾਂ ਨੂੰ ਜੋ ਬਣਦਾ ਮੁਆਵਜ਼ਾ ਸਮੇਂ ਸਿਰ ਦਿੱਤਾ ਜਾ ਸਕੇ।
ਹੋਣ ਲੱਗਿਆ, ਕਿੰਨੀਆਂ ਕੁ ਮੁਸ਼ਕਲਾਂ ਨੇ ਜਿਹੜੀਆਂ ਆੜ੍ਹਤੀਆਂ ਨੂੰ ਸੀਜ਼ਨ 'ਚ?
ਦੇਖੋ, ਜਿਹੜਾ ਅੱਜ ਦੀ ਘੜੀ, ਅੱਜ ਤਾਂ ਕੋਈ ਸਾਨੂੰ ਮੁਸ਼ਕਲ ਨਜ਼ਰ ਨਹੀਂ ਆਉਂਦੀ। ਜਦ ਸੀਜ਼ਨ ਚੱਲੂਗਾ, ਦੇਖੋ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਨੇ। ਸਰਕਾਰ ਦੀ ਸਾਨੂੰ ਪੂਰੀ ਸਪੋਰਟ ਹੈ, ਉਹਦੇ ਨਾਲ ਜਿਵੇਂ ਕੋਈ ਮੁਸ਼ਕਲ ਆਊ, ਅਸੀਂ ਸਰਕਾਰ ਨਾਲ ਮਿਲ ਕੇ ਉਹਨੂੰ ਹੱਲ ਕਰਦੇ ਰਹਾਂਗੇ।
ਮੰਡੀ 'ਚ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜੀ ਖਰੀਦ?
ਅੱਜ ਨੂੰ ਦੇਖ ਕੇ ਅੱਜ ਤਾਂ ਫੁੱਲ ਵਧੀਆ ਪ੍ਰਬੰਧ ਨੇ ਸਾਡੇ ਮਾਰਕੀਟ ਕਮੇਟੀ ਦੇ ਵੀ ਤੇ ਹੋਰ ਜਿਹੜੇ ਮਹਿਕਮੇ ਨੇ, ਸਾਡੇ ਪਰਚੇਜਰ ਨੇ, ਜਿੰਨੇ ਮਹਿਕਮੇ ਨੇ ਉਹਨਾਂ ਦੇ ਵੀ, ਮਤਲਬ ਸਾਰੇ ਅਫਸਰ ਸਾਹਿਬਾਨ ਆਏ ਹੋਏ ਨੇ। ਸਾਨੂੰ ਉਹ ਅੱਗੇ ਵੀ ਵੈਸੇ ਉਹ ਪੂਰਾ ਸਹਿਯੋਗ ਦਿੰਦੇ ਨੇ, ਹੁਣ ਵੀ ਸਾਨੂੰ ਆਸ ਹੈ ਵੀ ਸਾਨੂੰ ਪੂਰਾ ਸਹਿਯੋਗ ਦੇਣਗੇ, ਜਿਹੜੇ ਕਿ ਸਾਨੂੰ ਕੋਈ ਇੱਥੇ ਦਿੱਕਤ ਨਹੀਂ ਆਉਣ ਦੇਣੀ।
ਬਹੁਤ ਅੱਜ ਸੁਭਾਗਾ ਦਿਨ ਹੈ। ਪਹਿਲੇ ਦਿਨ ਆਪਣਾ ਜਿਹੜਾ ਝੋਨਾ ਪੀਆਰ, ਉਹਦੀ ਖਰੀਦ ਸ਼ੁਰੂ ਹੋਈ ਹੈ ਅੱਜ। ਐਮਐਲਏ ਸਾਹਿਬ।
ਨਾਇਬ ਤਹਿਸੀਲਦਾਰ ਸਾਹਿਬ ਔਰ ਸਾਰਾ ਪ੍ਰਸ਼ਾਸਨ ਔਰ ਸਾਰੇ ਸਾਡੇ ਮੰਡੀ ਬੋਰਡ ਦੇ ਅਧਿਕਾਰੀ ਆਏ ਨੇ ਤੇ ਬਹੁਤ ਵਧੀਆ ਜੀ, ਸਾਫ਼ ਸੁੱਕੀ ਫਸਲ ਹੈ ਜੀ ਤੇ ਬਹੁਤ ਵਧੀਆ ਪ੍ਰਬੰਧ ਨੇ ਬਿਜਲੀ ਦਾ, ਪਾਣੀ ਦਾ, ਸਟਰੀਟ ਲਾਈਟਾਂ ਦਾ, ਟੋਇਲਟ ਦਾ, ਸਾਰੇ ਪ੍ਰਬੰਧ ਸਾਡੇ ਵੱਲੋਂ ਮੁਕੰਮਲ ਨੇ ਜੀ ਔਰ ਕਿਸਾਨ ਨੂੰ, ਆੜ੍ਹਤੀਏ ਭਾਈਚਾਰੇ ਨੂੰ, ਕਿਸੇ ਨੂੰ ਕੋਈ ਦਿੱਕਤ ਨਹੀਂ ਆਊ।
ਪ੍ਰਧਾਨ, ਹਰ ਵਾਰੀ ਸੀਜ਼ਨ ਤੋਂ ਵੱਡੀਆਂ ਔਕੜਾਂ ਨੇ ਜਿਹੜੀਆਂ ਟਰਾਂਸਪੋਰਟ ਨੂੰ ਲੈ ਕੇ ਆਉਂਦੀਆਂ ਨੇ, ਕਿਵੇਂ ਕਿੰਨੇ ਕੁ ਪ੍ਰਬੰਧ ਕੀਤੇ?
ਲਵਲੀ ਜੀ, ਪਹਿਲਾਂ ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ ਉਦੋਂ ਦਿੱਕਤਾਂ ਆਉਂਦੀਆਂ ਸੀ। ਜਦ ਤੋਂ ਗੁਰਦੇਵ ਸਿੰਘ ਜੀ ਦੇਵ ਮਾਨ ਐਮਐਲਏ ਬਣੇ ਨੇ ਨਾਭੇ ਦੇ, ਉਦੋਂ ਤੋਂ ਕੋਈ ਜ਼ਿਆਦਾ ਦਿੱਕਤ ਨਹੀਂ। ਦੇਖੋ, ਇੱਕੋ ਲੱਤ ਜਦੋਂ ਮੈਂ ਇੱਕ ਕਿਸਾਨ ਦਾ ਪੁੱਤ ਹਾਂ, ਜਦੋਂ ਇੱਕੋ ਲੱਤ ਜੀਰੀ ਜਾਂ ਕਣਕ ਆ ਜਾਂਦੀ ਆ, ਥੋੜ੍ਹੇ ਦਿਨ ਚੱਕਣ ਲਈ ਦੇਖੋ ਟਾਈਮ ਤਾਂ ਲੱਗਦਾ, ਪਰ ਜ਼ਿਆਦਾ ਕੋਈ ਦਿੱਕਤ ਬਿਲਕੁਲ ਨਹੀਂ ਆਉਂਦੀ। ਤੇ ਇਸ ਵਾਰ ਤਾਂ ਅਸੀਂ ਪੂਰੀ ਤਰ੍ਹਾਂ ਐਨ ਸਾਰੇ ਪ੍ਰਬੰਧ ਸਾਡੇ ਵੱਲੋਂ ਮੁਕੰਮਲ ਨੇ। ਬਿਲਕੁਲ ਕਿਸੇ ਤਰ੍ਹਾਂ ਦੀ ਵੀ ਕਿਸਾਨ ਭਰਾਵਾਂ ਨੂੰ ਲਿਫਟਿੰਗ ਦੀ ਕੋਈ ਦਿੱਕਤ ਨਹੀਂ ਆਊਗੀ। ਪੂਰੀ ਤਰ੍ਹਾਂ ਟਰੱਕ ਭਰਾ ਸਾਡੇ ਆਪਰੇਟਰ ਨੇ ਜਿਹੜੇ ਦਿਨ ਰਾਤ 24 ਘੰਟੇ ਲਈ ਤਿਆਰ।
ਤੇ ਪਿੰਡ ਦਵਲਾਣਾ ਜੀ। ਤੇ ਇਹ ਜਿਹੜਾ ਝੋਨਾ ਜੀ, ਇਹ PR 126 ਹੈ ਜੀ। ਤੇ ਸਵੇਰੇ ਲੈ ਕੇ ਆਏ ਜੀ ਮੈਂ ਤਕਰੀਬਨ ਕੋਈ 9 ਵਜੇ। ਤੇ ਮਾਲ ਜਮੇ ਹੀ ਝੋਨੇ ਦਾ ਆਪਣਾ ਜਿਹੜਾ ਮੌਚਰ ਆ ਜੀ, ਤੇ ਮੈਨੂੰ ਲੱਗਦਾ ਕੋਈ 14 ਕੁ ਮੌਚਰ ਆਇਆ ਜੀ, ਸੁੱਕਾ ਝੋਨਾ ਜੀ ਬਿਲਕੁਲ। ਤੇ ਉਦੋਂ ਬਾਅਦ ਤਕਰੀਬਨ ਲਾ ਲਓ ਵੀ ਤੁਸੀਂ 2-2.5 ਘੰਟੇ ਹੀ ਬੈਠਣਾ ਪਿਆ ਜੀ। ਹਾਂ, ਤੇ ਸਰਕਾਰੀ ਬੋਲੀ ਆਈ ਜੀ, ਤੇ ਬੋਲੀ ਆਉਣ ਸਾਰ ਵੀ ਢੇਰੀ ਆਪਣੀ ਉਹ ਮੌਚਰ ਮੀਟਰ ਨਾਲ ਬਿਲਕੁਲ ਉਹਨਾਂ ਨੂੰ ਜੋ ਸਰਕਾਰ ਨੂੰ ਮੌਚਰ ਚਾਹੀਦਾ ਬਿਲਕੁਲ ਸਹੀ ਆਇਆ ਜੀ। ਤੇ ਕੋਈ ਜਾਣੀ ਕਿ ਦਿੱਕਤ ਕੋਈ ਕਿਸੇ ਵੀ ਪ੍ਰਕਾਰ ਦੀ ਹੈ ਨਹੀਂ।
ਕੀ ਭਾਅ ਵਿਕੀ ਆ?
ਆਪਣੀ ਜੀ ਜੋ ਸਰਕਾਰੀ ਰੇਟ ਆ ਜੀ 2399 ਜੀ। ਹਾਂ, ਸਰਕਾਰੀ ਰੇਟ ਆ ਜੀ। ਤੇ ਬਾਕੀ ਮੰਡੀਆਂ 'ਚ ਪ੍ਰਬੰਧ ਵੀ ਵਧੀਆ ਨੇ ਜੀ। ਕੋਈ ਜਾਣੀ
ਪੇਮੈਂਟ ਦਾ ਕੀ ਕਹਿ ਰਹੇ ਨੇ ਆੜ੍ਹਤੀ, ਕਿੰਨੀ ਦੇਰ ਤੋਂ ਪੇਮੈਂਟ?
ਪੇਮੈਂਟ ਤਾਂ ਦੇਖੋ ਜੀ, ਜਿਵੇਂ ਹੁਣ ਅੱਜ ਭਰ ਜਾਣੀ ਹੈ ਜੀ, ਕੱਲ੍ਹ ਨੂੰ ਪੇਮੈਂਟ ਪੈ ਜਾਣੀ ਹੈ ਜੀ। ਵੈਸੇ ਤਾਂ ਚਲੋ ਅੱਜ ਤੱਕ ਦਿੱਕਤ ਤਾਂ ਕਦੇ ਆਈ ਨਹੀਂ ਹੈਗੀ ਜੀ, ਤਕਰੀਬਨ ਦੂਜੇ ਦਿਨ ਪੇਮੈਂਟ ਆ ਜਾਂਦੀ ਹੈ ਜੀ ਅਕਾਊਂਟ 'ਚ।
ਖੁਸ਼ ਹੋ ਮਾਨ ਸਰਕਾਰ ਦੇ ਜਿਹੜੇ ਪ੍ਰਬੰਧ?
ਹਾਂਜੀ ਸਰ, ਬਹੁਤ ਵਧੀਆ ਜੀ। ਤੇ ਅਸੀਂ ਤਾਂ ਤਕਰੀਬਨ ਦੇਖੋ ਜੀ ਜਦੋਂ ਵੀ ਫਸਲ ਲੈ ਕੇ ਆਏ ਹਾਂ ਵੀ ਜੇ ਤਾਂ ਕੋਈ ਰਸ਼ ਜ਼ਿਆਦਾ ਹੋਵੇ ਜੀ ਤਾਂ ਰਾਤ ਕੱਟਣੀ ਪੈ ਜੇ ਪੈ ਜੇ, ਵੈਸੇ ਤਾਂ ਕਦੇ ਚਲੋ ਰਾਤ ਕੱਟਣ ਵਾਲਾ ਕਦੇ ਹੋਇਆ ਨਹੀਂ ਜੀ।